Darbar Updesh ਪੇਸ਼ ਕਰਦੇ ਨੇ।
ਆਹਾ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਾਂ ਕੋ ਬਿਗਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਅਮਨ ਪਿਆਰ ਏਕਤਾ ਰਹੇ ਉਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕੰਮ ਸੂਰਮੇ ਭਗਤ ਤੇ ਦਾਨੀਆਂ ਦਾ। ਪਿੱਛੋਂ ਪੂਜਦੇ ਲੋਕ ਬਹਾਦਰਾਂ ਨੂੰ, ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ ਦਾ। ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ ਬ੍ਰਹਮ ਗਿਆਨੀਆਂ ਦਾ, ਇਹ ਰੁਤਬਾ ਬ੍ਰਹਮ ਗਿਆਨੀਆਂ ਦਾ।
ਅਲਫ ਉੱਪਰੋਂ ਅੰਦਰੋਂ ਹੋਵੇ ਸੱਚਾ, ਤੇ ਤੀਜੀ ਸੱਚੇ ਦੇ ਨਾਲ ਪ੍ਰੀਤ ਹੋਵੇ। ਸਫਲ ਹੋਵਣਾ ਉਸ ਹੀ ਜ਼ਿੰਦਗੀ ਦਾ, ਦੇਸ ਸੇਵਾ ਦੇ ਵਿੱਚ ਬਤੀਤ ਹੋਵੇ। ਜਿਹਨੂੰ ਯਾਦ ਕਰਦਾ ਜੱਗ ਰਹੇ ਮਗਰੋਂ, ਐਸੀ ਆਤਮਾ ਅਮਰ ਸੁਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਓਟ ਪਰ ਬੁੱਤ ਕੌਂਦਾ ਜਿਹੜਾ ਤੇਰੀ, ਉਹਨੂੰ ਕਦੇ ਆਵੇ ਹਾਰ ਨਾ ਖੜੇ ਸਭਾ 'ਚ। ਸਭਾ 'ਚ ਤਕਾ ਕੇ ਓਟ ਤੇਰੀ, ਕਵਿਤਾ ਦੀ ਸਾਨੂੰ ਸਾਰ ਨਾ ਖੜੇ ਸਭਾ 'ਚ।
ਨੇਰੇ ਹਿਰਦੇ ਚ ਰੌਸ਼ਨੀ ਜਗਾ ਕੇ ਬਦਲੋ ਲਕੀਰਾਂ ਮੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਹੱਥ ਬੰਨ ਕੇ ਖੜਾ ਮੈਂ ਦਰ ਤੇਰੇ, ਹੱਥ ਬੰਨ ਕੇ ਖੜਾ ਮੈਂ ਦਰ ਤੇਰੇ। ਤੇਰੇ ਹੱਥ ਡੋਰ ਮਾਲਕਾ ਕੌਣ ਆਊਗਾ, ਆਊਗਾ ਸਹਾਰਾ ਸਾਨੂੰ ਦੇਣ ਲਈ। ਤੇਰੇ ਬਿਨਾ ਹੋਰ ਮਾਲਕਾ ਕੌਣ ਆਊਗਾ।
ਮੰਝ ਧਾਰ ਚੋਂ ਕਿਨਾਰੇ ਬੇੜੀ ਲੱਗ ਜਾਏ, ਮੰਝ ਧਾਰ ਚੋਂ ਕਿਨਾਰੇ ਬੇੜੀ ਲੱਗ ਜਾਏ, ਰਹਿਮਤਾਂ ਜੇ ਹੋਣ ਤੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਗੁੰਗੇ ਅਰਥ ਸੁਣਾਉਂਦੇ ਕਰ ਗੀਤਾ ਦੇ, ਅੰਨੇ ਦੇਖੇ ਲਾਲ ਜੜਦੇ ਥੋਡੀ ਦਇਆ ਤੋਂ। ਦਇਆ ਤੋਂ ਦਾਤਾ ਜੀ ਕਈ ਪਿੰਗਲੇ ਦੇਖੇ ਨੇ ਪਹਾੜ ਚੜਦੇ ਥੋਡੀ ਦਇਆ ਤੋਂ।
ਦਰ ਆਇਆਂ ਨੂੰ ਲਗਾਵੋ ਕੰਠ ਸੁਆਮੀ, ਹੁਣ ਕਾਤੋਂ ਲਾਈਆਂ ਦੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਹੋ ਕਰੋ ਕਿਰਪਾ ਜੋ ਗੰਗਾ ਵਗੇ ਨਾਮ ਦੀ, ਹੋ ਹੋ ਕਰੋ ਕਿਰਪਾ ਜੋ ਗੰਗਾ ਵਗੇ ਨਾਮ ਦੀ, ਦਿਲ ਉਹਦੇ ਵਿੱਚ ਰੰਗੀਏ ਸੇਵਾ ਕਰੀਏ। ਕਰੀਏ ਜੀ ਗਾ ਕੇ ਦਰਬਾਰ ਦੀ, ਹੋਰ ਨਾ ਕੋਈ ਮੰਗ ਮੰਗੀਏ ਸੇਵਾ ਕਰੀਏ।
ਹੁਣ ਪਹਿਲੀਆਂ ਖੋਨਾਮੀਆਂ ਚ ਤਾਰੋ ਨਾ, ਹੋਈਆਂ ਹੋਣੀਆਂ ਬਥੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਇਹ ਦਰ ਸੱਚਾ ਗੁਰਾਂ ਦਾ ਦਵਾਰਾ, ਖਾਲੀ ਨਾ ਸਵਾਲੀ ਮੁੜਦਾ ਜਿਹੜਾ ਆ ਗਿਆ। ਆ ਗਿਆ ਉਹ ਮਨ ਚਾਇਆ ਪਾ ਗਿਆ, ਕੁਬੇਰ ਕੋਲੇ ਕੀ ਥੋੜਦਾ ਜਿਹੜਾ ਆ ਗਿਆ।
ਹੋ ਜੇ ਕਿਰਪਾ ਜੀ ਦੇ ਤੇ ਉਹ ਨੀ ਡੋਲਦਾ, ਹੋ ਜੇ ਕਿਰਪਾ ਜੀ ਦੇ ਤੇ ਉਹ ਨੀ ਡੋਲਦਾ, ਲੱਖਾਂ ਝੁੱਲਣ ਹਨੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਰੂਪ ਰੱਬ ਦਾ ਪ੍ਰੀਤ ਜਾਣੇ ਦੁਨੀਆ, ਗੁਰੂ ਗੋਬਿੰਦ ਸਿੰਘ ਜੀ ਲੱਖਾਂ ਡੁੱਬਦੇ ਡੁੱਬਦੇ ਲਗਾ ਕੇ ਚੱਪੂ ਨਾਮ ਦਾ, ਪਾਰ ਕਰੇ ਭਵ ਸਿੰਧ ਸੀ ਲੱਖਾਂ ਡੁੱਬਦੇ।
ਸਾਡੀ ਬਾਰੀ ਵੀ ਦਇਆ ਦੇ ਘਰ ਆਵੋ, ਕਿਹੜੀ ਗੱਲੋਂ ਅੱਖਾਂ ਫੇਰੀਆਂ ਇੱਕ ਤੱਕਿਆ। ਤੱਕਿਆ ਆਸਰਾ ਤੇਰਾ, ਹੋਰ ਸੱਬੇ ਢਾਈਆਂ ਢੇਰੀਆਂ ਇੱਕ ਤੱਕਿਆ।
ਸੀਨ ਸਭ ਨਾਲੋਂ ਉੱਚੀ ਸ਼ਾਨ ਵਾਲੇ, ਸਿਫਤ ਕਰਾਂ ਕੀ ਪੀਰਾਂ ਦਿਆ ਪੀਰ ਤੇਰੀ ਆ। ਅੱਗੋਂ ਕੰਠ ਲਾਉਣਾ ਔਗਣ ਹਾਰਿਆਂ ਨੂੰ, ਜਿੰਨਾ ਤੱਕ ਲਈ ਸਰਨ ਅਖੀਰ ਤੇਰੀ। ਬੜੇ ਮਾਫ ਕੀਤੇ ਰਹਿਮਤਾਂ ਤੇਰੀਆਂ ਨੇ, ਪੈ ਗਈ ਨਜ਼ਰ ਜਾਂ ਗਹਿਰ ਗੰਭੀਰ ਤੇਰੀ ਆ। ਨੂਰੀ ਹੁਸਨਾ ਵਾਲੀ ਦਰਬਾਰ ਸਿੰਘਾ, ਮੇਰੇ ਵਸ ਜੇਰ ਦੇ ਤਸਵੀਰ ਤੇਰੀ। ਸੂਰਜ ਅਸਤ ਹੋਣਾ ਬਰਮ ਗਿਆਨ ਦਾ, ਝੱਲ ਕਿਵੇਂ ਸਕਦੇ ਵਿਛੋੜਾ ਭਗਵਾਨ ਦਾ, ਝੱਲ ਕਿਵੇਂ ਸਕਦੇ ਵਿਛੋੜਾ ਭਗਵਾਨ ਦਾ। ਜਿਹਦੀ ਬੈਠ ਕੇ ਬੁੱਕਲ ਵਿੱਚ ਖੇਲੇ, ਬੈਠ ਕੇ ਬੁੱਕਲ ਵਿੱਚ ਖੇਲਿਆ, ਹੋ ਗਈ ਹਾਲਤ ਪਤੰਗ ਦੀ, ਹੋ ਗਈ ਹਾਲਤ ਪਤੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ। ਇਹ ਆਤਮਾ ਦੀਦਾਰ ਮੰਗਦੀ ਆ, ਇਹ ਆਤਮਾ ਦੀਦਾਰ ਮੰਗਦੀ।
ਬਰਮ ਬਹਾਰਾਂ ਤੇਰੇ ਚਰਨਾਂ 'ਚ ਮਾਣੀਆਂ, ਦਰਦੀ ਜੁਦਾਈਆਂ ਮੈਥੋਂ ਝੱਲੀਆਂ ਨਹੀਂ ਜਾਣੀਆਂ, ਦਰਦੀ ਜੁਦਾਈਆਂ ਮੈਥੋਂ ਝੱਲੀਆਂ ਨਹੀਂ ਜਾਣੀਆਂ। ਕਿਤੇ ਛੱਡ ਜਿਓ ਨਾ ਗਰੀਬ ਨੂੰ ਅਕੇਲੇ, ਛੱਡ ਜਾਇਓ ਨਾ ਗਰੀਬ ਨੂੰ ਅਕੇਲੇ। ਹੈ ਜੁੱਗਾਂ ਵਾਂਗੂ ਘੜੀ ਲੰਘਦੀ, ਹੈ ਜੁੱਗਾਂ ਵਾਂਗੂ ਘੜੀ ਲੰਘਦੀ। ਕਦੋਂ ਹੋਣਗੇ ਗੁਰੂ ਜੀ ਤੇਰੇ ਮੇਲੇ, ਹੋਣਗੇ ਗੁਰੂ ਜੀ ਤੇਰੇ ਮੇਲੇ। ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਤੁਹਾਡੇ ਹੁੰਦੇ ਦਾਤਾ ਮੈਨੂੰ ਬੰਦਗੀ ਦੀ ਲੋੜ ਨਾ, ਬਖਸ਼ੋ ਦੀਦਾਰ ਲਾੜੇ ਲਾ ਕੇ ਮੁਖ ਮੋੜਨਾ, ਬਖਸ਼ੋ ਦੀਦਾਰ ਲਾੜੇ ਲਾ ਕੇ ਮੁਖ ਮੋੜਨਾ। ਝੱਲੇ ਜਾਣੇ ਨਹੀਂ ਜੱਗ ਦੇ ਝਮੇਲੇ, ਜਾਣੇ ਨਹੀਂ ਜੱਗ ਦੇ ਝਮੇਲੇ। ਉਹ ਨਾਗਣੀ ਜੋ ਮਾਇਆ ਡੰਗਦੀ, ਉਹ ਨਾਗਣੀ ਜੋ ਮਾਇਆ ਡੰਗਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਪਾਤਸ਼ਾਹ ਮੇਲੇ। ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਵੱਜਦਾ ਹੰਗੂਰਾ ਪੂਰਾ ਸੁਣਦਾ ਸੀ ਦੂਰ ਤੋਂ, ਪਲ ਦਾ ਵਿਛੋੜਾ ਝੱਲ ਹੁੰਦਾ ਨਹੀਂ ਹਜ਼ੂਰ ਤੋਂ, ਪਲ ਦਾ ਵਿਛੋੜਾ ਝੱਲ ਹੁੰਦਾ ਨਹੀਂ ਹਜ਼ੂਰ ਤੋਂ। ਰੰਗ ਚੜ੍ਹਿਆ ਮਜੀਠੀ ਜਿਹੜੇ ਵੇਲੇ, ਚੜ੍ਹਿਆ ਮਜੀਠੀ ਜਿਹੜੇ ਵੇਲੇ, ਹੈ ਅਲਫੀ ਬਦਾਮੀ ਰੰਗ ਦੀ, ਹੈ ਅਲਫੀ ਬਦਾਮੀ ਰੰਗ ਦੀ। ਕਦੋਂ ਹੋਣਗੇ ਗੁਰੂ ਜੀ ਤੇਰੇ ਮੇਲੇ, ਹੋਣਗੇ ਪਾਤਸ਼ਾਹ ਮੇਲੇ। ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਕਰਤਾ ਗਿਆਨ ਪੂਰਾ 6 ਤੇ 18 4 ਦਾ, ਕਰਤਾ ਗਿਆਨ ਪੂਰਾ 6 ਤੇ 18 4 ਦਾ। ਪੰਡਤ ਬਣਾਤਾ ਮੈਨੂੰ ਸਾਰੇ ਸੰਸਾਰ ਦਾ, ਪੰਡਤ ਬਣਾਤਾ ਮੈਨੂੰ ਸਾਰੇ ਸੰਸਾਰ ਦਾ।
ਅੱਗ ਲੱਗ ਜੇ ਸਮੁੰਦਰਾਂ ਚ ਠੇਲੇ, ਲੱਗ ਜੇ ਸਮੁੰਦਰਾਂ ਚ ਠੇਲੇ, ਹੋ ਸਣੇ ਤਾਰਾ ਨਾਮ ਗੰਗ ਦੀ, ਹੋ ਸਣੇ ਤਾਰਾ ਨਾਮ ਗੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਪਾਤਸ਼ਾਹ ਮੇਲੇ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਅੱਖੀਆਂ 'ਚ ਨੀਂਦਰਾਂ ਨਾ ਆਤਮਾ ਤੜਫਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ। ਭਾਵੀ ਬੀਤ ਜੇ ਨਾ ਕਿਤੇ ਜੀ ਬਹੇਲੇ, ਬੀਤ ਜੇ ਨਾ ਕਿਤੇ ਜੀ ਬਹੇਲੇ, ਇਹ ਕਰੇ ਨਾ ਤਰਸ ਸੰਗ ਦੀ, ਇਹ ਕਰੇ ਨਾ ਤਰਸ ਸੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਲੱਖਾਂ ਪਿਤਾ ਹੋਣ ਲੱਖਾਂ ਮਾਤਾ ਕਰੇ ਪਿਆਰ ਜੀ, ਗੁਰੂ ਜੈਸਾ ਮਿਲਦਾ ਨੀ ਕਿਤੋਂ ਸਤਕਾਰ ਜੀ, ਗੁਰੂ ਜੈਸਾ ਮਿਲਦਾ ਨੀ ਕਿਤੋਂ ਸਤਕਾਰ ਜੀ। ਜਿੱਥੇ ਲੱਗਦੇ ਕਰੀਰਾਂ ਨੂੰ ਨਾ ਡੇਲੇ, ਲੱਗਦੇ ਕਰੀਰਾਂ ਨੂੰ ਨਾ ਡੇਲੇ, ਉਹ ਕੁੱਲੀ ਮਸਤ ਮਲੰਗ ਦੀ, ਉਹ ਕੁੱਲੀ ਮਸਤ ਮਲੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਲਿਖਿਆ ਨਾ ਜਾਵੇ ਕੋਈ ਲਾ ਨਾ ਸਕੇ ਜੋੜ ਨੂੰ, ਜੋਰਾ ਸਿੰਘ ਕਹਿੰਦਾ ਹਰ ਚੰਦ ਸਿਉ ਪਨੋੜ ਨੂੰ, ਜੋਰਾ ਸਿੰਘ ਕਹਿੰਦਾ ਹਰ ਚੰਦ ਸਿਉ ਪਨੋੜ ਨੂੰ। ਗਾਉਂਦੇ ਕੁੱਕੀ ਰਣਜੀਤ ਤੁਹਾਡੇ ਚੇਲੇ, ਕੁੱਕੀ ਰਣਜੀਤ ਤੁਹਾਡੇ ਚੇਲੇ, ਇਹ ਰਾਗ ਤਰਜ ਤਲੰਗ ਦੀ, ਇਹ ਰਾਗ ਤਰਜ ਤਲੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ, ਇਹ ਆਤਮਾ ਦੀਦਾਰ ਮੰਗਦੀ।
ਸੀਨ ਸਭ ਨਾਲੋਂ ਉੱਚੀ ਸ਼ਾਨ ਵਾਲੇ, ਸਿਫਤ ਕਰਾਂ ਕੀ ਪੀਰਾਂ ਦਿਆ ਪੀਰ ਤੇਰੀ ਆ। ਅੱਗੋਂ ਕੰਠ ਲਾਉਣਾ ਔਗਣ ਹਾਰਿਆਂ ਨੂੰ, ਜਿੰਨਾ ਤੱਕ ਲਈ ਸਰਨ ਅਖੀਰ ਤੇਰੀ। ਬੜੇ ਮਾਫ ਕੀਤੇ ਰਹਿਮਤਾਂ ਤੇਰੀਆਂ ਨੇ, ਪੈ ਗਈ ਨਜ਼ਰ ਜਾਂ ਗਹਿਰ ਗੰਭੀਰ ਤੇਰੀ ਆ। ਨੂਰੀ ਹੁਸਨਾ ਵਾਲੀ ਦਰਬਾਰ ਸਿੰਘਾ, ਮੇਰੇ ਵਸ ਜੇਰ ਦੇ ਤਸਵੀਰ ਤੇਰੀ।